ਲੋ ਜੀ, ਮੰਮਾ ਜਾ ਰਹੇ ਨੇ ਅੱਜ ਨੌਮੀ ਮੇਲਾ ਹੈ?
ਹੂੰ।
ਹਾਂ, ਮੇਲਾ, ਨੌਮੀ ਮੇਲੇ ਤੇ। ਉਹ ਹੈਗਾ ਆਪਣੇ ਪਿੰਡ ਲੰਗ। ਨੌਮੀ ਮੇਲੇ ਤੇ ਬਰਗਰ ਖਾ ਕੇ ਬਹੁਤ ਵਧੀਆ ਲੱਗੇ। ਮੈਂ ਵੀ ਹੁਣ ਫੇਰ ਖਾ ਕੇ ਹਟੀ ਆ।
ਮੈਂ ਅੱਧਾ ਖਾਧਾ।
ਸਿੱਧਾ ਖਾਦਾ ਮੈਂ ਮੈਂ ਤਾਂ ਦੋ ਖਾ ਲਏ ਪੂਰੇ।
ਮੈਂ ਚਲੋ ਤੇਰੇ ਮਾਮੇ ਨੂੰ ਇੱਕੇ ਸੀਗਾ, ਮੈਂ ਕਿਹਾ ਚੱਲ ਚੱਲ।
ਮੈਂ ਕਿਹਾ ਸੀਗਾ, ਮੈਂ ਕਿਹਾ ਪਿਆ ਇੱਕ ਚਾਰ ਸੀਗੇ।
ਆ ਮੇਰਾ ਸੂਟ ਲੈ ਜੀ ਜਾਂਦੀ ਸਵੇਰੇ ਧੋ।
ਹਾਂਜੀ, ਮੈਂ ਲੈ ਜਾਂਗੀ। ਸਕੂਟਰੀ ਤੇ ਜਾ ਰਹੇ ਨੇ। ਸੋ ਸੈਡ।
ਭੀੜ ਜ਼ਿਆਦੇ ਹੋਊ।
ਹਾਂ, ਇਹ ਵੀ ਸਹੀ ਹੈ। ਓਕੇ, ਜਾਓ ਤੇ ਵੀਡੀਓ ਬਣਾ ਲਿਓ, ਠੀਕ ਆ।
ਉਹ ਆ ਮੇਲਾ ਸਾਹਮਣੇ ਲੰਘ ਦਾ ਟਿਕਾਣੇ ਦਾ ਹੈ।
ਹੂੰ, ਲੰਘਦੀ ਆ।
ਲੰਘਦੀ ਹੈ ਨੌਮੀ ਦਾ ਮੇਲਾ। ਖਾਸਾ ਇਕੱਠ ਵਧੀਆ ਪਿੰਡ ਨੂੰ। ਦੁਕਾਨਾਂ ਲੱਗੀਆਂ ਹੋਈਆਂ ਨੇ। ਆ ਮੇਨ ਗੇਟ ਆ।
ਉਹ ਤੂੰ ਆਇਆ ਮੈਂ ਉਹ ਤੂੰ ਯਾਰ, ਉਹ ਤੂੰ ਯਾਰ। ਭੋਗ ਕਿੰਨੇ ਦਾ ਮਾਈ?
ਦੱਸ ਦੋ।
ਕਿ ਲੈਣਾ?
ਉਹ ਪਰਲੇ ਪਾਸੇ ਘੋਲ ਨੇ, ਇੱਧਰ ਮੱਥਾ ਟੇਕਣ ਜਾਂਦੇ ਨੇ। ਦੁਕਾਨਾਂ ਲੱਗੀਆਂ ਮੈਨੂੰ ਸਾਰੀਆਂ, ਜੋ ਕੁਛ ਮਰਜ਼ੀ ਖਾਓ ਪੀਓ। ਆ ਪਕੌੜੇ ਬਣ ਰਹੇ ਨੇ, ਉੱਥੇ ਬੈਠ ਕੇ ਖਾਓ। ਆ ਟਿੱਕੀਆਂ, ਪਕੌੜੇ, ਗੋਭੀ ਵਾਲੇ ਬ੍ਰੈਡ, ਗੋਲ ਗੱਪੇ, ਆ ਜਲੇਬੀਆਂ, ਇਹ ਲੱਡੂ, ਸਾਰੀ ਚੀਜ਼ ਬਹੁਤ ਵਧੀਆ ਨੇ। ਉਹ ਖਾਣ ਨੂੰ ਬਹੁਤ ਵਧੀਆ ਨੇ। ਇੱਧਰਲੇ ਪਾਸੇ ਵੀ, ਦੋਵੇਂ ਪਾਸੇ ਨੇ।
ਦੀਦੀ।
ਆ ਗੇਟ ਦਾ ਸਵਾਗਤ ਕੀਤਾ ਵਧੀਆ।
ਮੇਨ ਗੇਟ ਬਹੁਤ ਵਧੀਆ ਬਣਾਇਆ ਹੋਇਆ।
ਮੇਨ ਗੇਟ ਬਹੁਤ ਦੂਰ ਤੋਂ ਹੀ ਆ ਦੁਕਾਨਾਂ, ਬਹੁਤ ਦੂਰ ਤੋਂ ਹੀ ਲੱਗੀਆਂ ਹੋਈਆਂ ਨੇ। ਹੈਂ, ਹਾਂ, ਇੱਥੇ ਅੰਦਰ ਨੂੰ।
ਮਿੱਟੀ ਕੱਢਦੀ ਉੱਧਰ।
ਅਸੀਂ ਗੁੱਗਾ ਨੌਮੀ ਮਾੜੀ ਵਾਲੇ ਹਨੀ। ਆ ਮਾੜੀ ਵਾਲੇ ਜਾਂਦੇ ਹੁੰਦੇ ਨੇ ਲੈਣ ਜਦ। ਹਾਂ, ਮੈਨੂੰ ਦਸ ਰੁਪਏ ਦੇ ਦਿਓ, ਮੱਥਾ ਟੇਕਣ।
ਆ ਕਿੱਥੇ ਲਾਉਣਾ ਪਊ?
ਅੰਦਰ ਭੋਗ ਨਾਲ ਮੱਥਾ ਨੀ ਟੇਕ। ਪਹਿਲੀ ਨੌਮੀ ਨੂੰ ਜਾ ਨਹੀਂ ਹੋਇਆ ਸੀ, ਦਵਾਈ ਲੈਣ ਚਲੇ ਗਏ ਸੀ। ਇਹ ਕੀ ਨੇ?
ਲਓ ਜੀ, ਇਹ ਗੁੱਗਾ ਜੀ, ਗੁੱਗਾ ਜੀ ਪੀਰ। ਲਓ ਜੀ, ਲਿਆਂਦੀ ਆ ਮਸ਼ੀਨ ਨਵੀਂ
ਜ਼ਿਆਦਾ ਖੁੱਲ੍ਹਾ ਨਹੀਂ।
ਪੂਪੂ ਉਹਨਾਂ ਨੇ।
ਨਬੂ ਉਹਨਾਂ ਨੇ।
ਵਾਹ ਵੀ ਵਾਹ, ਪਾਲਟੀ ਹੋ ਗਈ ਫਿਰ ਤਾਂ।
ਇਹਨੂੰ ਛੱਡ ਕੇ ਹੱਥ ਪਾ ਲਾ ਉਧਰੋਂ।
ਆ ਲੈ ਫਿਰ।
ਤੂੰ ਇਹਨੂੰ ਪਾ ਹੱਥ।
ਆਈ ਬਣਾਈ ਚਾਕੀ ਤਾਰਨੀ ਆ।
ਖੜ ਖੜ ਜੋ ਦੋ ਮਿੰਟ।
ਆ ਮਸ਼ੀਨ ਲਿਆਂਦੀ ਟੋਕੇ ਵਾਲੀ, ਆ ਖਰਾਬ ਹੋ ਗਈ ਪਹਿਲੀ, ਚੱਲਦੀ ਨਹੀਂ ਤੀ ਹੈਗੀ। ਨਵਰੂਪ ਉਹਨਾਂ ਨੇ।
ਉਰੇ ਤਾਂ ਹੋਰ ਹੀ ਮਾੜੀ ਜੀ।
ਨਵਰੂਪ ਨੂੰ ਕਹਿੰਦੇ ਨਵਰੂਪ ਪਾ।
ਉਹ ਪੱਕੀ ਲਾ ਲਈ ਤੀ।
ਇਹ ਕਿੱਥੋਂ, ਪਟਿਆਲੇ ਤੋਂ ਲਿਆਂਦੀ ਆ?
ਉਹ ਤੋਂ ਨਾਭਾ ਗੇਟ।
ਨਾਭਾ ਗੇਟ।
ਨਹੀਂ, ਉਹ ਨਹਿਰ ਤੇ ਬਣਦੀਆਂ ਤੀਆਂ।
ਠੀਕ ਆ। ਉਹ ਮੇਰੀ ਭੈਣ ਨਹੀਂ ਆਈ।
ਬਸ ਐਂ ਮੋਚ ਲੈਣਾ, ਸਿੱਧੀ ਕਰ ਦਾਂਗੇ।
ਚੱਲ ਬਸ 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 ਬਸ।
ਬਿਜਲੀ ਤਾਂ ਸਾਰੇ ਉਹ ਪੱਟਤੀ ਉਹਦੇ।
ਕਿੰਨਾ ਕੁ ਵਜਨ ਆ ਇਹ ਚ?
ਇਹ ਤਾਂ ਟਾਇਰ ਲਾਏ ਨੇ, ਟਾਇਰ ਨਾਲ ਉੱਥੇ ਰੋੜੀ ਜਾਊ ਹਨੀ, ਫਿਰ ਇਹਨੂੰ ਪੱਟਣਾ ਪਊਗਾ ਹਨੀ।
ਚੱਕ ਕੇ ਦੇਖ ਲਓ, ਪਤਾ ਲੱਗ ਜੂ। ਇਹਨਾਂ ਦਾ ਇਧਰੋਂ ਸਿਰਾ ਚੱਕ ਲੈਂਦੇ ਆ, ਫਿਰ ਉਹ ਉਹ ਕਰ ਲਾਂਗੇ।
ਉਹ ਦੇਖ, ਉਹਦਾ ਤਾਂ ਹਾਲ ਕੀ ਦੇਖੀ।
ਚੱਕਣੀ ਪਊ ਮੜੀ।
ਹੂੰ
ਆ ਦੇਖ, ਉਰੋਂ ਡੰਡਾ ਲਾ ਕੇ ਰੁਕੀ ਵੀ ਆ ਇਹ।
ਕੱਲ ਨੂੰ ਕੱਟ।
ਇਹ ਆ ਲੈ, ਉਰੋਂ ਐ ਹੋ ਜਾਂਦੀ ਸੀ
ਲਾਈ ਤਾਂ ਨਹੀਂ ਮੇਖ ਮੂਖ ਮੂਈ
ਖੜ ਜਾ, ਖੜ ਜਾ, ਖੜ ਜਾ।
ਇਹ ਐ ਸਾਰਾ ਟੁੱਟਿਆ ਪਿਆ, ਉਹ ਮੂੰਹ ਵੀ ਨੀ ਖਿੱਚਦਾ, ਉਹ ਵੀ ਪਿਛਲੇ ਸਾਲ ਨਵਾਂ ਪਾਇਆ, ਰੁੱਗੀ ਨੀ ਖਿੱਚਦੀ।
ਇੱਧਰ ਫਸੀ ਹੋਈ, ਉੱਧਰ ਫਸੀ ਹੋਈ।
ਆਹੀ ਫਸੀ ਹੋਈ ਆ ਇੱਥੇ ਹੀ।
ਜ਼ੋਰ ਮਾਰੀ ਜਾਂਦੇ ਆ।
ਚਲੋ ਇਹਨੂੰ ਕੱਢ ਦਿੰਦੇ
ਹੂੰ
ਹੈ।
ਕੱਢ ਚੱਕ ਚਕਾ ਲਊ ਇਧਰੋਂ ਬਰਾਬਰ ਚ।
ਫਿਰ ਵਧੀਆ ਚੱਲ ਗਈ ਜਿਵੇਂ ਉਹ ਤੇ। ਇਹ
ਚੱਲ ਚੱਕ ਚੱਕ। ਬਈ ਬਈ ਬਈ, ਸੱਟ ਨਾ ਖਾ ਲਿਓ। ਹੁਣ ਆਪਾਂ ਚੱਕ ਕੇ ਇਹਨੂੰ ਪਹਿਲਾਂ ਥੱਲੇ ਤਾਰ ਦੇ।
ਹਾਂ,
ਬਹੁਤ ਅੱਛਾ। ਚਲੋ ਆਉਣ ਦੇ, ਆਉਣ ਦੇ।
ਕਿਆ ਚੱਲ
ਬਚਾ ਕੇ ਥੱਲੇ ਰੱਖੋ, ਖੜ ਜਾਓ। ਆ ਪੱਟੇ ਬਸ ਆਪਾਂ ਇਹ ਚੱਕ ਕੇ, ਤੁਸੀਂ ਥੋੜਾ ਜਿਹਾ ਰੋੜੋ ਜੀ, ਅਸੀਂ ਇਹਨੂੰ ਚੱਕ ਕੇ ਰੱਖ ਲਓ।
ਇਹਨੂੰ ਰੋੜੋ, ਇਹਨੂੰ ਮਸ਼ੀਨ ਨੂੰ
ਇਹਨੂੰ ਚੱਕ ਲਓ, ਰੋੜ ਲਓ ਜੀ, ਰੋੜੋ ਰੋੜੋ ਰੋੜੋ।
ਪਾਲਟੀ ਨਬੂ ਤੇ
ਬਸ
ਚੱਲ ਕਰ ਦੇ ਥੱਲੇ।
ਹੱਥ ਦੇਖ ਕੇ ਬਈ।
ਉਹ ਇਧਰੋਂ ਹੋ ਜੂ।
ਚਲੋ ਚਲੋ, ਆ ਟਾਇਰ ਲੱਗੇ ਹੋਏ ਨੇ ਹਨਾ।
ਹੂੰ।
ਅੱਜ ਦੇਖੀ ਡੰਗਰ ਕਿਵੇਂ ਖੁਸ਼ ਹੋ ਕੇ ਖਾਣਗੇ, ਕੋਈ ਫਰਕ ਨਹੀਂ ਪੈਂਦਾ।
ਉਹ ਲਿਆਉਣਾ ਤਾਂ ਉਹ ਤੀ ਕੱਟ ਰਿਹਾ ਕਰੇ ਬੱਚੇ ਦਾ
ਚਾਦਰੇ ਵਾਲੀ।
ਨਹੀਂ, ਉਹ ਕੀ ਬਸੀਨ ਨੂੰ ਵੜਦਾ ਨਹੀਂ ਹੈਗਾ? ਹੋਊਗਾ ਤਾਂ ਸਹੀ, ਉਹ ਵੀ ਹੋਊਗਾ ਤਾਂ ਸਹੀ ਉਹਨਾਂ ਕੋਲ ਹਨਾ।
ਆ ਪੈਰ ਬਾਅਦ ਚ ਲਾ ਕੇ ਦਿੱਤੇ ਨੇ ਉਹਨਾਂ ਨੇ।
ਕੱਲੇ ਕੱਲੇ
ਉਹ ਠੀਕ ਆ, ਉਹ ਮੋਟਰ ਫਿੱਟ ਕਰਨਾ ਲੈ ਵੀ ਪਾਲਤੀ ਆ।
ਇਹ ਕਿੰਨੇ ਦੀ ਲਿਆਂਦੀ? ਇਹ ਇਹਦਾ ਕਾਹਨੂੰ? ਅੱਛਾ, ਟੁੱਟ ਗਿਆ। ਇਹ ਉਹਦੀ ਪਹਿਲਾਂ ਵੀ ਮੋਟਰ ਖਰਾਬ ਹੋ ਗਈ ਸੀ ਹਨਾ?
ਆ ਜਿਹੜੀ ਰੁੱਗ ਲੈਂਦੇ ਆ, ਉਹ ਵੀ ਖਰਾਬ ਆ, ਖਿੱਚਦੀ ਨਹੀਂ ਹੈਗੀ।
ਠੀਕ ਹੈ, ਵਧੀਆ।
ਇਹਦੇ ਨਾਲ ਆ ਟਾਇਰਾਂ ਵਾਲੀ ਆ, ਟੋਕਾ ਕਰ ਪਰ ਕਰ ਲੋ।
ਹਨਾ, ਇਹ ਵਧੀਆ ਸਿਸਟਮ ਆ।
ਟੋਕਾ ਕਰਨਾ ਉਹ ਜਗ੍ਹਾ ਨਹੀਂ, ਇਹ ਜਗ੍ਹਾ।
ਮੇਰੀ ਗੱਲ ਸੁਣੀ, ਪਰ ਇਹ ਛੇਤੀ ਕੰਮ ਖਰਾਬ ਕਰੇ। ਜਿਵੇਂ ਆਪਣੀ ਤਾਂ ਸਭ ਤੋਂ ਪੁਰਾਣੀ ਜਿਹੜੀ ਆਪਣੇ ਘਰੇ ਆ, ਉਹ ਤਾਂ ਕਿੰਨੀ ਪੁਰਾਣੀ ਆ। ਇਹ ਬਾਅਦ ਚੋਂ ਲਿਆਂਦੀ ਸੀ ਹਨਾ, ਜ਼ਿਆਦਾ ਭੱਡ ਹੋਏ ਤੀ।
ਬਾਰਾਂ ਤੇਰਾਂ ਸਾਲ।
ਆਪਣੇ ਨੂੰ ਤਾਂ ਕਿੰਨੇ ਸਾਲ ਹੋ ਗਏ।
ਆਪਣੇ ਵਾਲੀ ਤਾਂ ਤੀਹ ਪੈਂਤੀ ਸਾਲ, ਪੈਂਤੀ ਸਾਲ ਹੋ ਗਏ, ਮੇਰੇ ਆਉਣ ਤੋਂ ਪਹਿਲਾਂ ਦੀ ਆ।
ਉਹ ਫਿਰ ਵਧੀਆ ਚੱਲ ਪਈ ਹਨਾ। ਹੂੰ, ਵਧੀਆ।
ਇਹਦੀ ਫੋਟੋ ਲੈਣੀ।
ਸਾਰੇ ਨੇ ਖੜ ਗਏ।
ਕਾਲੀ ਕਿੱਥੇ ਫਿੱਟ ਹੋਊਗੀ?
ਨਾ ਕਰਾ।
ਇਹ ਚ ਜਗ੍ਹਾ ਨਹੀਂ ਹੈਗੀ ਹੈ ਨਾ ਮੋਟਰ ਉਹ ਰੱਖਣ ਨੂੰ।
ਕਾਲੀ ਫਿੱਟ ਨਹੀਂ ਹੋਊਗੀ, ਮੋਟਰ ਹੋਊ।
ਨਾ ਹੋ ਜੂ, ਹੱਥ ਖਾਈ ਦਾ ਨਟ ਨੂਟ ਸਾਰਾ ਕੁਝ ਆ।
ਅੱਜ ਮੈਨੂੰ ਇਹ ਹੋ ਰਿਹਾ ਮੇਰੇ ਭਾਈ ਰਿਕਵਰੀ ਕਰ ਗਿਆ ਹੈ।
ਕਰ ਲੈਣੀ ਆ, ਉਹ ਪਟੇ ਦੇ ਡੱਬੇ ਮੰਗਾ ਲੈਣਾ।
ਪਤਾ ਤਾਂ ਪਊਗਾ ਹੀ।
ਬੈਲਟ ਪੈਂਦੀ ਆ ਉਹ ਤਾਂ ਫਿਰ।
ਇਹ ਤਾਂ ਬਈ ਨੇ ਬਹੁਤ ਵਧੀਆ ਕਰ ਰੱਖਿਆ, ਆਹ ਨਟ ਦੇ ਰੱਖੇ ਨੇ, ਨਹੀਂ ਤਾਂ ਵੈਲਡੇ ਕਰਕੇ ਦੇਤਾ ਕਰ ਰੱਖਿਆ, ਜਿਹੜੇ ਖੁੱਲ ਸਾਰੇ ਹੀ ਖੁੱਲ ਜਾਂਦੀ ਐ ਤਾਂ ਹਨਾ। ਹਾਂ, ਬਸ ਆਹ ਟਾਂਕਾ ਲੱਗਿਆ।
ਨਹੀਂ, ਇਹਨੂੰ ਲੱਗਿਆ ਹੋਇਆ, ਪੈਰਾਂ ਨੂੰ ਨਹੀਂ ਹੈਗਾ।
ਆ ਪੈਰਾਂ ਤਾਂ ਪਰ ਹੈ ਹੀ ਨਹੀਂ ਤੇਰਾ ਪੈਰ ਬਦਲੇ ਜਾ ਸਕਦੇ ਨੇ।
ਇਹਦਾ ਆ ਉਰੇ ਜਿਹੜਾ ਲੰਬਾ ਜਿਹਾ ਹੁੰਦਾ ਹੈ, ਉਹ ਤਾਂ ਹੈ ਨਹੀਂ।
ਕੀ?
ਜਿਵੇਂ ਉਹਦੇ ਆਹ।
ਆ ਲੰਬਾ ਜਿਹਾ ਨਹੀਂ ਹੁੰਦਾ ਉਹ।
ਆਹਾ ਆ ਸੀ ਉਰੇ।
ਪਾਰਛਾ
ਕਿਹੜਾ ਉਹ ਲੰਬਾ ਮੋਹ ਲਾਉਣ ਵਾਲਾ?
ਹਾਂ ਹਾਂ ਹਾਂ, ਉਹ ਤੀ ਮੈਂ ਵੀ ਦੇਖਾਂ ਵੀ ਉਹ ਹੈ ਹੀ ਨਹੀਂ ਵਿਚਾਰਾ,
ਉਹ ਪਿਆ। ਲੰਬਾ ਜਿਹਾ ਪਤਾ ਨਹੀਂ ਕੀ ਲੰਬਾ ਜਿਹਾ ਕਹਿੰਦੇ।
ਜਿਹਦੇ ਉੱਤੇ ਰੁੱਗ ਰੱਖਿਆ ਰਹੂ ਜਾਊਗਾ।
ਬਾਈ ਦਾ ਤਾਂ ਚਾਹ ਪਾਣੀ ਦੇ ਦਿਓ, ਕੀ ਕੁਝ ਬਣਿਆ।
ਮਨ ਮੈਂ ਮੈਨੂੰ ਧੁੱਪ ਦੇ ਵਿੱਚ ਸੁਪਨੇ ਤੋੜਨ ਲੱਗੀ ਪਈ
ਸਾਲੀ ਕਿਵੇਂ ਘੁੰਮੂ?
ਮਨਪਸੰਦ ਟੋਕਾ, ਕਿਸਾਨੋਂ ਕੀ ਮਨਪਸੰਦ ਟੋਕਾ ਮਸ਼ੀਨ।
ਤੇ ਇੰਨੀ ਧੁੱਪ ਚ।
ਹਨੇਰੀ ਆਈ
ਹਾਂ,
ਇਹ ਸਪਰਿੰਗ ਆ ਇਹਦੇ ਹਨਾ।
ਬਹੁਤ, ਬਹੁਤ ਹਨੇਰੀ ਆਈ ਆ।
ਭਾਪਾ ਜੀ ਵੀ ਕਹਿੰਦੇ ਨੇ ਬਹੁਤ।
ਬਾਰਨ ਵੀ ਹੁਣ ਪੈ ਰਹੀਆਂ ਸੀ ਕਣੀਆਂ, ਹੁਣ ਕਣੀਆਂ ਪੈ ਰਹੀਆਂ ਸੀ ਬਾਰਨ।
ਹਾਂ, ਇਹ ਤਾਂ
ਤੂੰ ਵੀ ਕਰਨ ਲੈ ਕੇ ਆਈ?
ਹੂੰ, ਨਹੀਂ ਨਹੀਂ, ਮੈਂ ਤਾਂ ਉਹ ਦੇਖੀ ਸੀਗੀ, ਸਟੋਰੀ ਪਾਈ ਹੋਈ ਸੀ ਕਿਸੇ ਨੇ ਪਟਿਆਲਾ ਪੋਲੀਟੀਕਲ ਸੀ।
ਗਾਰੰਟੀ ਚ ਹੋਊ।
ਆਹੋ, ਉੱਥੇ ਉਹ ਮੋਟਰ ਪਰ ਹੁਣ ਭੈਣ ਦਾ ਫੋਨ ਆਇਆ, ਬਹੁਤ ਮੀਂਹ ਪੈ ਗਿਆ।
ਅਰਥ ਲਾਇਆ ਹੋਊਗਾ ਉਰੇ।
ਅੱਛਾ, ਮੋਟਰ ਦੇ ਵਿੱਚ ਆ, ਠੀਕ ਹੈ।
ਕਿੱਥੇ ਆ ਮੋਟਰ?
ਆ ਕੀ ਆ ਫਿਰ?
ਤੇਰੀ ਮੰਮੀ ਦਾ ਸਿਰ।
ਹੋਰ ਕੀ ਆ ਇਹ?
ਉਹ ਦਿਮਾਗ ਆ, ਉਹ ਪਈਆ ਮੋਟਰ।
ਇਹ ਗਰਾਰੀਆਂ ਨੇ ਘੁੰਮਣ ਵਾਲੀਆਂ
ਕਿੱਥੇ?
ਆ ਮੋਟਰ ਆ।
ਅੱਛਾ, ਠੀਕ ਹੈ। ਅੱਛਾ, ਇਹਦੇ ਵਿੱਚ ਵਾਲਾ ਸਿਸਟਮ ਹੈ ਤਾਂ।
ਆ। ਇਹ ਕੰਡਮ ਹੋ ਗਈ।
ਇਹ ਤਾਂ ਵਿਚਾਰੀ ਖਰਾਬ ਹੋ ਗਈ।
ਆ ਨਹੀਂ ਉਹ ਮੋਟਰ।
ਮੋਟਰ ਤਾਂ ਸਹੀ ਹੈ।
ਮੋਟਰ ਤਾਂ ਠੀਕ ਆ, ਪਹਿਲਾਂ ਮੋਟਰ ਹੋਈ ਸੀ। ਮੋਟਰ ਲਿਆਂਦੀ।
ਹੋਰ ਮੈਂ ਤਾਂ ਆਪ ਕਹਿ ਰਹੀ ਸੀ ਕਿ ਪਹਿਲਾਂ ਮੋਟਰ ਖਰਾਬ ਹੋਈ।
ਤਿੰਨ ਵਾਰ ਬਣਾਈ ਉਹ।
ਹੋਰ।
ਦੋ ਵਾਰ ਬਣਾਈ, ਤੀਜੀ ਵਾਰ ਨਹੀਂ ਬਣਾਈ, ਤਿੰਨ ਵਾਰ ਹੋ ਗਈ।
ਹੂੰ, ਤਿੰਨ ਵਾਰ।
ਕਿੰਨੇ ਦੀ ਆ ਗਈ ਇਹ?
ਇੱਕੀ।
ਇੱਕੀ ਚ ਪਈ ਜੀ।
ਇੱਕੀ ਚ ਜ਼ਿਆਦਾ ਮਹਿੰਗੀ ਆ ਹਨਾ।
ਆਹ ਜਦ ਬਾਰਾਂ ਹਜ਼ਾਰ ਦੀ, ਬਾਰਾਂ ਹਜ਼ਾਰ ਤੇਰਾਂ ਹਜ਼ਾਰ ਦੀ ਲਿਆਂਦੀ
ਐ ਤਾਂ ਸਾਢੇ ਪੰਦਰਾਂ, ਸਾਢੇ ਉੱਨੀ ਵਾਲੀ ਲੇਵੀ ਦੀ ਹੈਗੀ ਸੀ। ਉਹ ਫਿਰ ਭਾਰੀ ਨਹੀਂ ਹੈਗੀ ਆਂਟੀ, ਹਲਕੀ
ਹੈ।
ਹੋਰ ਠੀਕ ਆ, ਇਹ ਭਾਰੀ ਆ।
ਨੇ। ਉਹ ਲੋਹੇ ਦੀਆਂ ਨੇ, ਇਹ ਤੇਗ ਵਾਲੀ ਆ ਮੂੰਹ ਇਹਦਾ।
ਹਾਂ,
ਗ੍ਰਾਈਂਡਰ ਵੀ ਲੈਂਦੇ। ਉਹ ਜਦ ਬਾਰਾਂ ਤੇਰਾਂ ਹਜ਼ਾਰ ਦੀ ਲਿਆਂਦੀ ਸੀ।
ਇਹ ਚੱਲੂ ਵਧੀਆ।
ਉਹਦਾ ਬਾਈ ਦਾ ਦਿੱਤਾ।
ਗ੍ਰੈਂਡਰ ਇੱਕ ਫਿਰ ਆਏ ਥੋੜੀ ਆ, ਤੂੰ ਥੱਬਾ ਰੋਟੇ ਦਾ ਖਿੱਚ ਦੇਗਾ, ਉੱਤੇ ਪੈਸੇ ਦੇ ਦੇ।
ਆ ਆ ਗਏ ਪਾਰਟੀ ਵਾਲੇ ਤਾਂ।
ਆ ਗਈ ਪਾਰਟੀ ਵਾਲੀ ਤਾਂ ਉਹ ਆ ਗਈ ਕਹਿੰਦੀ।
ਮੂੰਹ ਮਿੱਠਾ ਕਰਾਇਆ ਕਰੋ, ਚੀਜ਼ ਲੰਬੀ ਚੱਲਦੀ ਆ ਫਿਰ।
ਚੀਨੀ ਦੇ ਦਾਣੇ ਲਿਆਓ।
ਨਾ ਕਿਉਂ?
ਨਹੀਂ, ਉਹਨੇ ਕਰਤਾ ਮੈਂ।
ਲੈ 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 ਲੈ।
ਹਾਂ, ਲੈ ਲਓ। ਮੈਂ ਤਾਂ ਸੋਚ ਰਹੀ ਸੀ ਚੱਲ ਸਸਤਾ ਕੰਮ ਕਰਦੇ ਆ।
ਰਸਤਾ ਨਹੀਂ ਮਹਿੰਗਾ ਹੋਊਗਾ।
ਹੁਣ ਮਹਿੰਗਾ ਹੋ ਗਿਆ, ਹੁਣ ਨਹੀਂ ਮੈਂ ਕੁਝ ਕਹਿ ਸਕਦੀ।
ਆਦਰਸ਼ ਠੀਕ ਨਹੀਂ ਜੇ ਮੋਟਰ ਉੱਪਰ ਕਰਾ ਦੇਵੇ ਜੇ ਇੱਥੇ
ਕਿੱਥੇ?
ਇਹਦੇ ਕਰਾਈ ਵੀ ਉਹਨੇ ਠੀਕ
ਬਹੁਤ ਵਧੀਆ।
ਨੌ ਤੋਂ ਬਾਅਦ ਚ ਕਰਵਾਉਣੀ ਹੋਊ।
ਉਹ ਤਾਂ ਬਾਹਰ ਉਹਦੇ ਤਾਂ ਪਾਸੋਂ ਇਹਦੇ ਸਕੰਜਾ ਕਿੱਡਾ ਬੜਾ ਸੀ।
ਆਹ ਦੇ ਉਰੇ ਉਹ ਦੇ ਰੱਖੇ ਨੇ ਉਹਨੇ, ਇੱਧਰ ਕਰ ਲੈਂਦੇ ਭਾਵੇਂ ਇੱਧਰ ਕਰ।
ਨੱਕ ਦੇ ਰੱਖੇ ਨੇ ਜਿਸ ਕੰਜਾ ਲਾਉਣਾ ਤੁਸੀਂ।
ਆ ਕਰਕੇ ਨਾ।
ਭਾਈ ਉੱਥੇ ਸਕੰਜਾ ਲੱਗਿਆ ਲਗਾਇਆ ਸੀ ਪਾਸੋਂ।
ਫਿਰ ਭਾਰਸੋਂ ਲੈ ਜਾਓ ਇਹਨੂੰ, ਬਈ ਨੂੰ ਕਹਦੇ ਵਾਪਸ ਲੈ ਜਾ ਬਈ, ਇਹ ਇਹ ਭਾਰਸੋਂ ਵਾਲੀ ਚਾਹੀਦੀ ਹੈ ਤੈਨੂੰ, ਹਨਾ?
ਇਹ ਕਹਿੰਦਾ ਨਰੋਈ ਆ, ਮੈਂ ਕਹਿੰਦੀ ਉਦੋਂ ਨੂੰ ਕਰਾਈ ਆ ਇਹ।
ਹਾਂ, ਮੈਂ ਕੱਲ ਵੀਡੀਓ 'ਚ ਪਾਇਆ ਨਹੀਂ ਤੀ।
ਹੂੰ।
ਬਸ ਉਹ ਬਾਅਦ ਚ ਕੱਲ ਵਾਲੀ ਵੀਡੀਓ ਦੇਖ ਲਿਓ ਤੂੰ।
ਸਹੀ ਗੱਲ ਹੈ।
ਕੱਲੇ ਪਾਇਆ ਤੀ ਇਹਨੇ, ਪਰਸੋਂ ਪਾਇਆ ਤੀ।
ਕੱਲ ਕੱਲ ਹੀ ਪਾਇਆ, ਕੱਲ।
ਪਾਸੋਂ ਵਾਲੀ ਤਾਂ ਇੱਕ ਚੁੱਕਦੀ।
ਹਾਂ।
ਤਕੜੀ ਸੀ
ਇਹ ਮਾੜੀ ਆ। ਇਹ ਫਾਰਸਾ ਵੀ ਨਹੀਂ ਹੈਗਾ।
ਬਈ ਤੇਰੀ ਮਸ਼ੀਨ ਵਾਲੀ ਉਹਨੇ ਤੇ ਉਹ ਕੱਢ ਤੇ ਖਰਾਬੀ ਕੱਢਤੀ
ਹੈਗਾ ਉਹ ਸੀਗਾ।
ਇਹ ਤਾਂ ਕਿਰਾਏਦਾਰ ਆ ਵਿਚਾਰਾ।
ਤੈਨੂੰ। ਇਹ ਵੀ ਉਹਨਾਂ ਦੀ ਕਮਿਸ਼ਨ ਆ ਇਹਨਾਂ ਦਾ।
ਹਾਂਜੀ। ਕਿੰਨੇ?
ਟੁੱਟੇ ਪੈਸੇ ਦੇ ਦਿਓ।
ਇਹ ਦੇਖੋ ਨਹੀਂ ਹੈਗੇ। ਕਿੰਨੇ?
ਟੁੱਟੇ ਪਏ ਮੰਗਦਾ ਏ।
ਤੋੜ ਲੈ ਉਹਦੇ ਟੁਕੜੇ ਕਰ ਦੋ। ਪੈਸੇ ਨਾ ਪੱਟ ਦੋ।
ਆ ਪੁਲੀ ਚ ਇਹ ਨਾਲ ਉਹ ਪੁਲੀ।